ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਠੇ ਵੜਿੰਗ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਕੋਟਕਪੂਰੇ ਸ਼ਹਿਰ ਦੇ ਬਿਲਕੁਲ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਵਾ। ਜਦੋਂ ਤੁਸੀਂ ਕੋਟਕਪੂਰੇ ਤੋਂ ਮੁਕਤਸਰ ਸਾਹਿਬ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤੇ 3 ਕੁ ਕਿਲੋਮੀਟਰ ਦੀ ਦੂਰੀ ਤੇ ਢਾਈ ਕਰਦਿਆਂ ਤੁਹਾਨੂੰ ਇੱਕ ਗੋਦਾਮ ਮਿਲੂਗਾ ਤੇ ਗੋਦਾਮ ਦੇ ਨਾਲ ਹੀ ਬਿਲਕੁਲ ਜਿਹਨੂੰ ਹੱਡਾ ਰੋੜੀ ਕਹਿ ਦਿੰਦੇ ਆ, ਉਹ ਮਿਲੂਗੀ ਤੇ ਉਹਦੇ ਸੈਂਟਰ ਦੇ ਵਿਚਾਲਿਓਂ ਦੀ ਜਿਹੜੀ ਆ ਉਹ ਸੜਕ ਸਿੱਧੀ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਮੂਰਤ ਵਰਗੀ, ਪਹਿਲਾ ਸੂਆ, ਸਿੰਗੀ ਕਮਾਲ ਦੀ, ਤਿਆਰੀ ਕਮਾਲ ਦੀ ਆ। ਆਓ ਕਰਦੇ ਆ ਮਾਲਕ ਦੇ ਨਾਲ ਪਹਿਲਾਂ ਗੱਲਬਾਤ, ਇਹਦੇ ਬਾਰੇ ਜਾਣਦੇ ਆ ਕਿੰਨੀ ਉਮਰ ਦੀ ਆ, ਕੀ ਇਹਦੀ ਡਿਟੇਲ ਆ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਜੀ।
ਲੈ ਵੀ ਬਾਈ, ਇੱਕ ਵਾਰੀ ਨਾ ਕਈ ਵਾਰੀ ਪਿੰਡ ਦਾ ਨਾਂ ਗਲਤ ਆ ਸਾਡੇ ਤੋਂ ਦੱਸਿਆ ਜਾਂਦਾ, ਤੁਸੀਂ ਨਾਂ ਪਿੰਡ ਦਾ ਦੱਸ ਦੇ ਮੇਰਾ ਬਾਈ ਬਣ ਕੇ।
ਪਿੰਡ ਕੋਠੇ ਵੜਿੰਗ ਜੀ।
ਜ਼ਿਲ੍ਹਾ?
ਫਰੀਦਕੋਟ ਜੀ।
ਠੀਕ ਹੈ, ਤੇ ਕੋਟਕਪੂਰੇ ਤੋਂ ਕਿੰਨੀ ਦੂਰੀ ਤੇ ਪੈ ਗਿਆ ਬਾਈ?
4 ਕਿਲੋਮੀਟਰ ਤੇ ਆਪਣਾ ਪਿੰਡ ਜੀ।
4 ਕੁ ਕਿਲੋਮੀਟਰ ਤੇ ਆ। ਵੱਡੇ ਵੀਰੇ, ਆਪਣਾ ਨਾਂ ਕੀ ਆ ਵੀਰੇ ਯਾਰ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ। ਜਸਪਾਲ ਬਾਈ, ਝੋਟੀ ਤੇਰੀ ਫਿਰ ਪਹਿਲਾ ਸੂਆ ਬਾਈ ਯਾਰ?
ਹਾਂਜੀ।
ਕਿੰਨੇ ਦਿਨ ਲੈ ਜੂਗੀ ਜਸਪਾਲ ਬਾਈ ਯਾਰ?
ਦਿਨ ਹਫਤਾ ਪਿਆ ਜੀ।
ਹਫਤਾ ਸੂਣ ਦੇ ਵਿੱਚ ਹੈ?
ਹਾਂਜੀ।
ਠੀਕ ਆ ਬਾਈ, ਥੱਲੋਂ ਥੱਲੋਂ ਬਹੁਤ ਚੰਗੀ ਆ, ਬਹਿ ਚੱਲੀ ਹੈ ਨਾ, ਮਾੜਾ ਠਾ ਦੀ ਬਾਈ ਯਾਰ। ਲੈ ਚੱਲ ਬਹਿ ਲੈਂਦੇ ਕੋਈ ਨਾ। ਤੇ ਬਾਈ ਦਿਨ ਇਹਦੇ ਕਿੰਨੇ ਪਏ ਆ ਹਜੇ?
8 ਦਿਨ ਪਏ ਜੀ, 27 ਤਰੀਕ ਨੂੰ ਦਿਨ ਪੂਰੇ ਜੀ।
28 27 ਤਰੀਕ ਨੂੰ ਦਿਨ ਪੂਰੇ ਆ ਹੈ।
ਹਾਂਜੀ ਹਾਂਜੀ।
ਜਦ ਹੀ ਬਿਠਾਇਆ ਤੂੰ। ਤੇ ਬਾਈ ਯਾਰ ਇਹਦੀ ਮਾਂ ਦਾ ਦੁੱਧ ਦੱਧ ਕਿੰਨਾ ਕੁ ਸੀ?
ਮਾਂ ਦਾ ਯਾਰ ਆਪਾਂ ਲਈ ਹੈ।
ਇਹ ਅੱਛਾ, ਹੁਣ ਹੀ ਖਰੀਦੀ ਆ ਜਾਂ ਕੱਟੀ ਲਈ ਸੀ?
ਕੱਟੀ ਲਈ ਸੀ ਜੀ।
ਕਿੰਨੇ ਚਿਰ ਦੀ ਸੀ ਕੱਟੀ ਜਦੋਂ ਲਈ ਸੀ ਤੂੰ ਬਾਈ?
ਕੱਟੀ ਦਾ ਆਪਾਂ ਸਾਲ ਕੁ ਤੋਂ ਘੱਟ ਹੀ ਸੀ ਲਈ ਹੈ ਜੀ।
ਠੀਕ ਆ ਬਾਈ, ਬਰੀਕੀ ਬਰੂਕੀ ਕੱਟੀ ਦੀ, ਲੇਵੇ ਲੂਵੇ ਦੀ ਬਹੁਤ ਚੰਗੀ ਆ ਹਨਾ ਬਾਈ ਯਾਰ?
ਹਾਂਜੀ।
ਤੇ ਬਾਈ ਯਾਰ ਸਿੰਗਾ ਸੁੰਗਾ ਤੇ ਕਿਤੇ ਆਪ ਤਾਂ ਨਹੀਂ ਘੜ ਘੁੜ ਕੇ ਬਣਾਏ? ਸਿੰਗ ਬੜੇ ਸੋਹਣੇ ਬਣਾਤੇ ਯਾਰ।
ਨਹੀਂ, ਇਹਦਾ ਮਹਾਰਾਜ ਨੂੰ ਹੀ ਹੈ।
ਠੀਕ ਆ ਬਾਈ। ਤੇ ਬਾਈ ਫਿਰ ਹੁਣ ਇਹਨੂੰ ਵੇਚਣਾ?
ਹਾਂਜੀ।
ਠੀਕ ਆ, ਕੀ ਰੇਟ ਰੱਖਾਂਗੇ ਬਾਈ ਆਪਾਂ ਇਹਦਾ ਯਾਰ?
ਰੇਟ ਜੀ 1.25।
1.25। ਥੋੜਾ ਬਹੁਤਾ ਜੇ ਮੇਰੇ ਭਰਾਵਾਂ ਦਾ ਲਾਡ ਪਿਆਰ ਕਰ ਦੇਂਗਾ ਜੇ ਆ ਜਾਣਗੇ ਤਾਂ?
ਕਰ ਦਿਆਂਗੇ, ਕੋਈ ਨਹੀਂ, ਜਦੋਂ ਤੇਰੀ ਵੀਡੀਓ ਵੇਖ ਕੇ।
ਠੀਕ ਆ, ਤੋਰੀ ਬਾਈ, ਲੈ ਕੱਢ ਦੇ ਬਾਹਰ ਨੂੰ ਸੱਜਣਾ, ਤੋਰ ਦੇ ਕਰੀ। ਲੈ ਬਾਈ ਗੱਲ ਐ ਆ ਵੀ ਮੁੱਲ ਬਾਈ ਕਰਦਾ ਸੀਗਾ ਥੋੜਾ ਜਿਹਾ ਜ਼ਿਆਦਾ ਪਹਿਲਾਂ, ਤੇ ਆਪਾਂ ਬਾਈ ਗੱਲ ਕੀਤੀ ਆ ਵੇਚਣ ਵਾਲੀ। ਹੁਣ ਬਾਈ ਤੁਸੀਂ ਨਾ ਡਿਸਟਰਬ ਕਰਿਆ ਜੇ, ਮੇਰੀ ਬੇਨਤੀ ਆ, ਨਹੀਂ ਤਾਂ ਫਿਰ ਅਗਲਾ ਸਾਡੇ ਆਖੇ ਨਹੀਂ ਲੱਗਦਾ ਭਰਾਵੋ ਚੈਨਲ ਵਾਲਿਆਂ ਦੇ। ਮੈਂ ਤਾਂ ਵੈਸੇ ਛੱਡਿਆ ਹੋਇਆ ਕੰਮ ਕਹਿਣਾ ਕਿਸੇ ਨੂੰ ਵੀ ਘਾਟ ਵਾਧ ਕਰਾਉਣੀ, ਪਰ ਥੋੜਾ ਜਿਹਾ ਮੈਨੂੰ ਐ ਲੱਗਿਆ ਵੀ ਚੱਲ ਤੁਹਾਡਾ ਸੌਦਾ ਤੈਅ ਹੋ ਜੇ। ਵੇਖੋ ਯਾਰ ਸਿੰਗ ਵੇਖੋ, ਕਮਾਲ ਦੀ ਸਿੰਗੀ, ਰੋਕਿਓ ਬਾਈ, ਕਮਾਲ ਦੀ ਸਿੰਗੀ ਆ ਕੱਟੀ ਦੀ। ਵੇਖੋ ਬਾਈ ਯਾਰ ਕਿਆ ਬਾਤ ਆ, ਐ ਲੱਗਿਆ ਜਿਵੇਂ ਨਾ ਪ੍ਰਮਾਤਮਾ ਨੇ ਘੜ ਘੜ ਕੇ ਸਿੰਗ ਲਾਇਆ ਹੁੰਦਾ, ਨਿੱਕਾ ਨਿੱਕਾ ਸਿੰਗ ਕਰਮ ਵਾਲੀ ਨੂੰ। ਪਹਿਲਾ ਸੂਆ, ਅਡਰ ਦੀ ਬਰੀਕੀ ਵੇਖਿਓ ਤੁਸੀਂ, ਕਮਾਲ ਦੀ ਤਿਆਰੀ ਦੇ ਵਿੱਚ ਨਾ ਜਦੋਂ ਤਿਆਰ ਹੋਈ ਤਾਂ ਬਹੁਤ ਸੋਹਣੀ ਤਿਆਰੀ ਦੇ ਵਿੱਚ ਆਊਗੀ, ਕਿਉਂਕਿ ਹਜੇ ਪਲੂਣ ਆ, 8-10 ਦਿਨ ਪਹਿਲੇ ਆ ਵੀ ਮੋੜ ਲਿਆ, 8-10 ਦਿਨ ਪਏ ਆ। ਇਹਨੇ ਕਮਾਲ ਦੀ ਥੱਲੋਂ ਤਿਆਰ ਹੋ ਕੇ ਕੁਛ ਨਾ ਕੁਛ ਬਣ ਕੇ ਫੇਰ ਇਹਨੇ ਰਿਕਾਰਡ ਤੋੜਨੇ ਆ ਮਿੱਤਰੋ। ਕੱਟੀ ਦੀ ਬਰੀਕੀ ਬਹੁਤ ਚੰਗੀ ਆ, ਸਿੰਗਾਂ ਦੀ ਬਰੀਕੀ ਬਹੁਤ ਚੰਗੀ ਆ, ਅਡਰ ਦੀ ਕੁਆਲਿਟੀ ਵੀ ਪੂਰੀ ਬਿਹਤਰੀਨ ਆ ਇਹਦੀ ਕਰਮਾਂ ਵਾਲੀ ਦੀ। ਲੈ ਵੀ ਬਾਈ ਐ ਘੁਮਾ ਕੇ ਰੋਕ ਲਈ ਮਾੜਾ ਜਾਂਦਾ, ਲੇਵਾ ਵਿਖਾ ਦਈਏ ਇੱਕ ਵਾਰੀ ਸੱਜਣਾ ਨੂੰ ਆਪਾਂ ਹੋਰ ਵੇਖੀ ਜਾਈਏ। ਕੱਟੀ ਦੇ ਨਾ ਯਾਰ ਭਲੀ ਮਾਨਸਾ ਹਨਾ ਬਾਈ, ਐ ਨਹੀਂ ਹੈਗਾ ਵੀ ਸ਼ਰਾਰਤੀ ਨਹੀਂ ਗੀ।
ਜਮਾ ਨਰਮ ਆ ਜੀ, ਜਮਾ ਨਾ ਜੀ, ਵੇਲਾ ਜਿੱਥੇ ਮਰਜ਼ੀ ਠਾਲ ਲੈ।
ਉਹਨੂੰ ਮੋੜ ਲਈ ਮਾੜਾ ਜਿਹਾ। ਦਿਨ ਇਹਦੇ 27 ਤਰੀਕ ਨੂੰ ਪੂਰੇ ਆ, 20 ਤਰੀਕ ਨੂੰ ਵੀਡੀਓ ਬਣਦੀ ਆ, ਵੀ 7 ਦਿਨ ਪਏ ਆ ਮਿੱਤਰੋ।
ਹਾਂਜੀ ਹਾਂਜੀ,
ਮੁੜਿਆ ਪੁੱਤ, ਚੱਲ ਉੱਥੇ ਜਾਂਦੇ ਕੋਈ ਨਾ, ਉੱਥੇ ਵਿਖਾ ਦੇਣੇ। ਨਹੀਂ ਪੁੱਤ ਇੱਥੇ ਹੀ ਵਿਖਾ ਦੇ, ਖੜੀ ਦੀ ਬਰੀਕੀ ਖੜੀ ਆ। ਆ ਪੂਛ ਫੜ ਲਈ ਮੈਂ ਮਾੜੀ ਬਰੀਕੀ ਵੇਖੋ ਕਿਰਾਂ ਦੀ। ਹੁਣ ਅਡਰ ਦੀ ਕੁਆਲਿਟੀ ਬੜੀ ਚੰਗੀ ਆ ਹਨਾ ਬਾਈ ਯਾਰ।
ਹਾਂਜੀ।
ਮਾੜੀ ਜਿਹੀ ਐ ਨੂੰ ਕਰਦੀ ਬਈ, ਬੰਨ ਦੇ ਇਹਨੂੰ। ਠੀਕ ਹੈ, ਬਾਹਰ ਨੂੰ ਕਢਾ ਦੇ ਗੇੜਾ ਫਿਰ। ਕੱਟੀ ਆ ਚੰਗੀ ਬਾਹਲੀ ਆ ਯਾਰ, ਤਾਂ ਦੋ ਵਾਰੀ ਤੋਰਨ ਲੱਗਾ ਮੈਂ ਕਿਹਾ ਵਿਖਾ ਦਈਏ, ਫਿਰ ਇਹਦਾ ਤੇਰੇ ਤੋਂ ਹੀ WhatsApp ਤੇ ਵੀਡੀਓ ਮੰਗੀ ਜਾਣੀ ਆ ਲੋਕਾਂ ਨੇ। ਮੈਂ ਤਾਂ ਲੈ ਪੁੱਤ ਓਏ ਨਾ ਯਾਰ ਥੱਕ ਗਈ ਇੰਨੇ ਨਾਲ ਹੀ, ਭੱਜਿਆ ਕਰ ਬਾਈ। ਖੋਲੀ ਨਹੀਂ ਤੁਸੀਂ ਝੋਟੀ, ਘੱਟ ਖੋਲੀ ਹੋਈ ਆ ਹਨਾ?
ਖੋਲੀ ਘੱਟ ਆ ਨਾ, ਥਾਂ ਭੀੜਾ ਤਾਂ ਹੀ ਐਂ ਕਰਦੇ ਨੇ ਝੋਟੀ।
ਨਹੀਂ ਖੁੱਲਿਆ। ਆਹ ਚੀਜ਼ ਆ ਨਾ ਜਿਹੜੀ ਆ ਪਿਛਲੀ ਚੀਜ਼ ਆ ਝੋਟੀ ਦੀ ਮਾੜੀ ਜੀ, ਇਹੀ ਕਿਤੇ ਖੁੱਲੇ ਥਾਂ ਤੇ ਝੋਟੀ ਹੁੰਦੀ ਖੜੀ ਤੇ ਤੁਰਦਾ ਇਹਨੂੰ ਖੁੱਲੀ ਛੱਡਿਆ ਜਾਵੇ 10 ਦਿਨ, 10 ਦਿਨਾਂ 'ਚ ਝੋਟੀ ਦੀ ਤੋਰ ਬਦਲ ਜਾਣੀ। ਥਾਂ ਹੈ ਨਹੀਂ ਨਾ ਕੱਚਾ ਬਈ, ਆਪਾਂ ਆਪਦੇ ਸੁੱਖ ਨੂੰ ਪੱਕੇ ਕਰ ਲਏ ਹਨਾ।
ਵਿਹੜੇ ਭੀੜੇ ਆ ਨਾ, ਤਾਂ ਹੀ ਦਾ ਉਹੀ ਰੌਲਾ।
ਸਹੀ ਗੱਲ ਆ ਬਾਈ ਤੇਰੀ। ਤੇ ਲੈ ਬਾਈ 1.25 ਚੋਂ ਮਾਣ ਤਾਣ ਕਰਦੀ ਹੁਣ ਮੇਰੇ ਸੱਜਣਾ ਦਾ, ਠੀਕ ਆ। ਉਮਰ ਕਿੰਨੀ ਐ ਇਹਦੀ ਝੋਟੀ ਦੀ ਬਾਈ?
ਹਾਂਜੀ, ਉਮਰ 3 ਕੁ ਸਾਲ ਆ ਜੀ।
ਉਮਰ ਤੈਨੂੰ ਕੋ ਸਾਹਮਣੇ ਕਹਿਣ ਤੋਂ ਭਾਵੇਂ ਦੋਂਦੀ ਚੌਗੀ ਹੋਊਗੀ ਹਨਾ।
ਹਾਂਜੀ ਹਾਂਜੀ।
ਯਾਰ ਦੰਦ ਇਹਨੇ ਵਿਖਾਉਣੇ ਨਹੀਂ, ਨਹੀਂ ਤਾਂ ਵੇਖ ਹੀ ਲੈਂਦੇ ਆਪਾਂ। ਬਰੀਕੀ ਵਾਕਿਆ ਹੀ ਚੰਗੀ ਆ। ਠੀਕ ਆ ਬਾਈ ਫਿਰ। ਲੈ ਵੀ ਬਾਈ ਆਪਦਾ ਨੰਬਰ ਦੇ ਦੇ ਯਾਰ ਕੇਰਾਂ ਦੀ, ਜਿੰਨਾ ਭਰਾਵਾਂ ਨੇ ਗੱਲਬਾਤ ਕਰਨੀ ਆ ਤੇਰੇ ਨਾਲ। ਆਈ ਕੇਰਾਂ ਦੀ ਮੇਰਾ ਭਰਾ ਨੰਬਰ ਦੇ ਦੇ ਵੀਰੇ
94171 01471।
ਜੀ। 9417101471, 9417101471, 9417101471 ਬਾਈ ਦਾ ਫੋਨ ਨੰਬਰ ਆ।
ਹਾਂਜੀ।
ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਆ ਬਾਈ ਕੋਠੇ ਵੜਿੰਗਾ ਦੇ, ਜ਼ਿਲ੍ਹਾ ਹੈਗਾ ਵਾ ਫਰੀਦਕੋਟ ਤੇ ਕੋਟਕਪੂਰੇ ਸ਼ਹਿਰ ਦੀ ਬਿਲਕੁਲ ਨਜ਼ਦੀਕ ਕਰਕੇ ਵਸਿਆ ਹੋਇਆ ਨਗਰ ਆ। ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।